ਜਿਵੇਂ ਦੁੱਖਾਂ ਮੂਰੇ ਚੱਲਦਾ ਨਹੀਂ ਮਿੱਤਰਾ ਕੋਈ ਜੋਰ ਏ ਜਿਵੇਂ ਮੁਸੀਬਤਾਂ ਦਾ ਫਾਜਾ ਬੇ ਡਾਡਾ ਕਮਜ਼ੋਰ ਕਦੇ ਸੋਚਾ ਚ ਨਾ ਪਈ ਜਾਈਂ ਰੱਬ ਤੇ ਤੂੰ ਸਿੱਟੀ ਔ ਸੱਚੀ ਹੋਵੇਂ ਤੂੰ ਉਹਦੇ ਚਰਨਾਂ ਦੀ ਮਿੱਟੀ ਸੱਚੀ ਹੋਵੇਂ ਤੂੰ ਉਹਦੇ ਚਰਨਾਂ ਦੀ ਮਿੱਟੀ ਚੋਲੀ ਪਾਣੀ ਦਾ ਸਹਾਰਾ ਜੋ ਲੱਭੇ ਕੋਈ ਪਿਆਸਾ ਜਿਹੜਾ ਮਜਬੂਰੀਆਂ ਤੇ ਖੀੜੇ ਕੀ ਕਰਨਾ ਓਏ ਹਾਸਾ ਖੁਸ਼ੀਆਂ ਚ ਧਰੇ ਪੈਰੇ ਜੋ ਬੰਦਾ ਕੋਈ ਰੂੜਾ ਓਏ ਸੱਚੀ ਓਵੇਂ ਤੂੰ ਉਹਦੇ ਚਰਨਾਂ ਦੀ ਧੂੜਾ ਓ ਰੂਮੀ ਓਵੇਂ ਤੂੰ ਉਹਦੇ ਚਰਨਾਂ ਦੀ ਧੂੜਾ ਸੋਹਣੀ ਚੀਜ਼ ਦੇ ਕੇ ਜਿਵੇਂ ਮਨ ਲਲਚਾਉਂਦਾ ਕਿਸੇ ਮੰਗਤ ਨੂੰ ਦੇਖ ਕਿਵੇਂ ਮਨ ਪਰਚਾਉਂਦਾ ਨੱਪ ਲਾਲਚ ਦੀ ਸ੍ਰੀ ਸਿੱਖ ਮਾਰਨਾ ਤੂੰ ਮਨ ਸੱਚੀ ਓਵੇਂ ਤੂੰ ਉੱਡੀ ਧੂੜਦਾ ਕਣ ਸੱਚੀਓਂ ਮੇ ਤੂੰ ਉੱਡੀ ਧੂੜਦਾ ਏ ਕਣ ਜਿਵੇਂ ਛੋਟੀ ਜਹੀ ਠੋਕਰ ਤੇ ਪੈ ਜਾਵੇ ਰਾਹ ਦਾ ਭਾਦੋਂ ਵਿੱਚ ਜੱਟ ਜਦੋਂ ਬਨ ਜਾਵੇ ਸਾ ਦਾ ਜਿਵੇਂ ਹੱਟ ਉਤੇ ਜਾਂਦੇ ਨੂੰ ਲਾਵੇ ਸੇਠ ਕੋਈ ਲਾਰਾ ਸੱਚੀਓਂ ਮੇ ਤੂੰ ਕਿਸੇ ਓਖਲੀ ਦਾ ਗਾਰਾ ਓਏ ਰੁਮੀਓਂ ਮੇ ਤੂੰ ਕਿਸੇ ਓਖਲੀ ਦਾ ਗਾਰਾ